ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਚਾਅ ਵੇ ਕੀ ਰਾਣੀ ਜਾਣਦਾ, ਤੀਆਂ ਦੇਖਣ ਆ, ਵੇ ਕੀ ਰਾਣੀ ਜਾਣਦਾ, ਤੀਆਂ ਦੇਖਣ ਆ।
ਭੇਜੀਂ ਮਾਏ ਵੱਡੇ ਵੀਰ ਨੂੰ, ਚੰਦ ਚੜ੍ਹ ਗਿਆ, ਤੀਆਂ ਦੇ ਦਿਨ ਆਏ। ਭੇਜੀਂ ਮਾਏ ਵੱਡੇ ਵੀਰ ਨੂੰ।
ਸਾਉਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨੀਆਂ ਸੇਵੀਆਂ।
ਸਾਉਣ ਮਹੀਨੇ ਤੀਆਂ ਲੱਗੀਆਂ, ਮੈਂ ਪੇਕੇ ਪਿੰਡ ਆਈ, ਨੀ ਬਰੋਟੇ ਥੱਲੇ ਖੜ੍ਹੀ ਉਡੀਕਾਂ, ਬਰੋਟੇ ਥੱਲੇ ਖੜ੍ਹੀ ਉਡੀਕਾਂ, ਪ੍ਰੀਤੀ ਕਿਉਂ ਨੀ ਆਈ। ਮੈਂ ਜਦ ਬਾਬੇ ਨੂੰ ਪੁੱਛਣ ਲੱਗੀ, ਜਦ ਬਾਬੇ ਨੂੰ ਪੁੱਛਣ ਲੱਗੀ, ਕੁੜੀ ਕੋਈ ਨੀ ਆਈ। ਬਾਬਾ ਕਹਿੰਦਾ ਘਰ ਨੂੰ ਤੁਰ ਜਾ, ਸੱਥ ਸਾਡੀ ਐ ਭਾਈ। ਨੀ ਪਾਰਕ ਦੇ ਵਿੱਚ ਮੁੰਡੇ ਕੁੜੀਆਂ ਫਿਰਨ ਕਮਲਾਈਆਂ, ਸੱਥ ਦੇ ਵਿੱਚ ਬਾਬੇ ਕੁੜੀਆਂ ਫਿਰਨ ਕਮਲਾਈਆਂ। ਨੀ ਸਰਬਜੀਤ ਭਾਬੀ ਨੇ
ਘਰ ਵਿੱਚ
ਤੀਆਂ ਲਾਈਆਂ, ਸਰਬਜੀਤ ਭਾਬੀ ਨੇ ਘਰ ਵਿੱਚ ਤੀਆਂ ਲਾਈਆਂ।
ਮਾਣਕ ਵੀਰੇ ਤੀਆਂ ਵਧਾਈਆਂ,
ਨੇ ਘਰ ਵਿੱਚ
ਮਾਣਕ ਵੀਰੇ ਨੂੰ ਕੁੜੀਆਂ ਦੇਣ ਵਧਾਈਆਂ।
ਤੈਨੂੰ ਆਖਿਆ ਸੀ ਨਾ ਭੁੱਲੀ।
ਮੇਰੀ ਸੱਸ ਦੇ ਚਮਕਦੇ ਵਾਲ, ਮੈਨੂੰ ਬਾਪੂ ਸੰਗ ਲੱਗਦੀ। ਮੇਰੀ ਸੱਸ ਦੇ ਚਮਕਦੇ ਵਾਲ, ਮੈਨੂੰ ਬਾਪੂ ਸੰਗ ਲੱਗਦੀ।
ਤੈਨੂੰ ਕਾਹਦੀ ਸੰਗ ਬੱਚੀਏ,
ਹੋਣੇ ਆਪਦੇ ਸ਼ੌਂਕ ਨੂੰ ਪਾਏ।
ਤੈਨੂੰ ਕਾਹਦੀ ਸੰਗ ਬੱਚੀਏ।
ਨੀ ਮੈਂ ਨਿੱਤ ਬਰਮੇ ਜਲ ਪਾਵਾਂ, ਵੀਰਾ ਤੇਰੀ ਜੜ ਲੱਗ ਜੇ। ਨੀ ਮੈਂ ਨਿੱਤ ਬਰਮੇ
ਜਲ ਪਾਵਾਂ, ਵੀਰਾ ਤੇਰੀ ਜੜ ਲੱਗ ਜੇ।
ਜੜ ਲੱਗ ਕੇ ਹਰੀ ਨਾ ਹੋਵੇ, ਵੀਰਾ ਤੇਰੇ ਵੈਰੀਆਂ ਦੀ।
ਜੜ ਲੱਗ ਕੇ ਹਰੀ ਨਾ ਹੋਵੇ, ਵੀਰਾ ਤੇਰੇ ਵੈਰੀਆਂ ਦੀ।
ਪੰਜ ਪੌੜੀਆਂ
ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ।
ਜੇ ਮਾਪੇ ਹੋਵੇ ਤੁਸੀਂ ਧੀਆਂ ਵੇ ਜੰਮੀਆਂ, ਚੜ੍ਹੇ ਮਹੀਨੇ ਜਾਇਆ ਕਰੋ ਵੇ, ਡੁੱਬ ਜਾਣੀਆਂ ਦੀ ਕਦਰ ਬਣਾਇਆ
ਕਰੋ ਵੇ, ਡੁੱਬ ਜਾਣੀਆਂ ਦੀ ਕਦਰ ਬਣਾਇਆ ਕਰੋ ਵੇ।